ਕਹਿੰਦਾ ਆ ਜਾਓ।
ਲੈ ਵੀ ਆਇਆ ਉਹਨੂੰ।
ਆ ਜਾਓ, ਆ ਜਾਓ, ਨਹਾਈਏ ਨਹਿਰ 'ਚ। swimming pool ਦਾ ਢੂਆ ਮਾਰੋ, ਅੱਛਾ ਲਾਓ ਨਜ਼ਾਰੇ।
ਆਇਆ ਨਹਿਰ ਸਾਡਾ ਕੁਦਰਤੀ ਸਵਿਮਿੰਗ ਨੈਚੁਰਲ ਸਵਰਗ, ਸਾਡਾ ਸਵਰਗ।
ਹੁਣ ਤਾਂ ਮੈਂ ਬਹਾਨਾ ਮਾਰਿਆ, ਮੈਂ ਕਿਹਾ
ਲੈ ਬਈ, ਆਪਾਂ ਇਹਨਾਂ ਤੋਂ ਪਹਿਲੇ ਹੀ ਆ ਗਏ।
ਉਹ ਬੈਟਰੀ ਵਾਲਾ ਲਿਆਣਾ, ਗਾਣੇ ਵਾਲਾ।
ਲਓ ਵੀ ਨਜ਼ਾਰੇ ਹੀ ਨਜ਼ਾਰੇ ਆ। ਭਾਈ ਆਪਾਂ ਤਾਂ ਪੌੜੀਆਂ ਤੇ ਵਾਲੇ ਹੀ ਆ। ਹਾਂ ਬਾਬੇ, ਆਪਾਂ ਤਾਂ ਪੌੜੀਆਂ ਵਾਲੇ ਆ। ਲੈ ਬਈ, ਆਪਾਂ ਤਾਂ ਪੌੜੀਆਂ ਤੇ ਬੈਠਾਂਗੇ ਬਾਈ।
ਚੀਟਿੰਗ ਹੈ ਬਲਜੀਤ ਸਿੰਘ ਬਈ, ਛਾਲ ਮਾਰੋ
ਕੌਣ ਲੱਗੀ ਮਾਰ ਦਿੰਦਾ?
ਜਾਣ ਲੱਗ ਗਿਆ।
ਮੈਂ ਕਹਿੰਦਾ ਕਹੀ ਜੇ ਮਿਲ ਜਵੇ ਨਾ, 10 ਮਿੰਟ ਦਾ ਕੰਮ ਆ ਨਾ।
ਉੱਥੇ ਤੱਕ ਜਾ ਹੋ ਜਾਂਦਾ ਤਾਂ ਪਹਿਲਾਂ ਮੈਂ ਚੋਂ।
ਮੈਂ ਬਣਾਉਣਾ ਕੋਈ ਨੀ, ਛਾਲ ਮਾਰ ਦੋ। ਆ ਗਿਆ ਆਪਣੇ ਕੋਲ ਬਲੌਗਰ।
ਨਾ ਨਾ, ਇੱਧਰ ਆ ਜਾ। ਹਾਂ, ਬਲੌਗਰ ਅਸੀਂ ਆਪ ਹੀ ਕਰੀ ਜਾਣਾ। ਆ ਜਾ ਲੱਲੇ, ਛੇਤੀ ਆ। ਆ ਲੈ ਬਈ। ਉਹ ਕੋਈ ਗੱਲ ਨਹੀਂ, ਬਾਬੇ ਨੇ ਕਿਹਾ ਤਾਂ ਹੈਗਾ ਵੀ ਅਸੀਂ ਬਚਾ।
ਅਸੀਂ ਟੈਨਸ਼ਨ ਨਾ ਲਓ, ਅਸੀਂ ਗੋਤਾਖੋਰ ਦੀ ਹੈਲਪ ਨਾਲ ਕੱਢ ਲਾਂਗੇ, ਚਾਹੇ 4 ਦਿਨ ਬਾਅਦ ਕੱਢੀਏ।
ਆ ਯਾਰ, ਮੇਰਾ 5 ਫੁੱਟ 8 ਇੰਚ ਕੱਦ ਆ। ਆਹ ਥੋੜੀ ਤੇ ਇੰਨਾ।
ਲੈ ਵੀ।
ਵੀਰੇ, ਤੁਹਾਡਾ ਕਿੰਨਾ ਹੈ?
6 ਫੁੱਟ 2। 6 ਫੁੱਟ 2 ਮੇਰਾ ਫਰਕ ਆ।
ਤੇਰਾ 6 ਫੁੱਟ ਹੋਊਗਾ ਪੂਰਾ।
ਹਾਂ, ਇੰਨਾ ਕੁ।
ਲੈ ਵੀ ਮੁੰਡੇ, ਹਾਈਟ ਕਹਿੰਦੇ।
ਲੰਬਾ ਥੋੜਾ ਜਿਹਾ। ਮੇਰਾ 5'8 ਆ, ਤੇਰਾ 6 ਹੋਊਗਾ।
ਦਮਾਲਾ ਸਾਡਾ ਭਰਾਵਾ ਰੁੜ ਗਿਆ ਵਿੱਚ ਪਾਣੀ ਦੇ, ਉਹ ਫੜ ਨਹੀਂ ਹੋਇਆ।
ਪੱਬੂ ਕੁੱਤਾ, ਪੱਬੂ ਕੁੱਤਾ।
ਫੜ ਜਾ।
ਬਾਈ, ਪੱਬੂ ਕੁੱਤੇ ਵੀ ਆ ਗਏ ਨਹਾਉਣ ਚ।
ਇਹਨੂੰ ਕਿਹੜਾ ਪਤਾ ਲੰਬੇ ਸਿੱਧੇ ਗੱਲ।
swimming pool. ਲੈ ਵੀ ਆਪਾਂ ਤਾਂ ਹੈਗੇ ਪੌੜੀ ਵਾਲੇ, ਲਾਓ ਰੇਸ ਤੁਸੀਂ ਬਾਈ। ਲੈ ਵੀ ਮੁੰਡੇ ਲੱਗਿਆ ਰੇਸ ਲਾਣ।
ਨਜ਼ਾਰਾ ਆ ਗਿਆ ਪੌੜੀਆਂ ਦਾ ਭਰਾਵਾ, ਇੱਥੇ ਗੱਲ।
ਹੈਂ? ਆ ਬਾਬਾ ਸਾਡਾ ਹੈ।
ਉਹ ਗੁਚਕਾ ਮਾਰ ਗਿਆ।
ਗੁਰਜੀਤ ਸਿੰਘ ਖਾਲਸਾ।
ਇੱਥੇ ਨਿਕਲਿਆ।
ਦਮਾਲਾ ਵਿੱਚ ਵੜ ਗਿਆ ਭਰਾਵਾ ਪਾਣੀ ਦੇ।
ਚਲੋ ਸੇਵਕਾ, ਪੈਰ ਤੋਂ ਹੋ ਗਏ।
ਆ ਜਾ ਵੀ, ਆ ਜਾ।
ਆ ਜਾ ਵੀ, ਆ ਜਾ। ਲੈ ਮੁੰਡੇ ਰਾਹ ਜਾਂਦੇ ਨੂੰ ਵੀ ਅਸੀਂ ਬੁਲਾ ਰਹੇ ਵੀ ਆਓ ਨਜ਼ਾਰੇ ਦਾ ਲਓ।
ਚਲੋ ਆ ਜਾਓ। ਉਹ ਮੁਗਲ ਨੂੰ ਕੀ ਹੋਇਆ ਹੋਇਆ?
ਉਹ ਦੇਖਿਆ ਬਾਈ।
ਉਹ ਐਂ ਕਰਦੇ, ਇੱਥੋਂ ਚੱਲਦੇ ਆ, ਉਹ
ਬੁਲਾਉਣ ਗਿਆ।
ਮੈਂ ਪਾਣੀ ਪੀਤਾ ਤਾਂ ਮੇਰੀ ਬੋਡੀ ਪਤਾ ਨਹੀਂ
ਬੋਡੀ ਮੇਰੀ ਜੀੜ ਮੰਨ ਗਈ।
ਬਾਲਟੀ ਚੱਕ ਚੱਕ ਕੇ ਸਰੀਰ ਬਣਾ ਲਿਆ ਉਹਨੇ ਸਾਲੇ।
ਹੈਂ?
ਰਾਮ ਦਾ ਮੁੰਡਾ, ਉਹ ਵਲੌਗ ਬਹੁਤ ਪਾਉਂਦਾ ਬਣਾ ਬਣਾ।
ਅੱਛਾ।
ਜਿਮ ਲਾਉਂਦਾ ਆ, ਹੱਡੀਆਂ ਦੇਖਦੀਆਂ ਸਾਲੇ ਦੀਆਂ।
ਵਧੀਆ, ਵਧੀਆ।
ਕੇ ਗਾਹੀਂ ਲੱਭਣਾ।
ਚਲੋ ਬਈ ਚੋਬਰੋ, ਆ ਗਿਆ ਚੋਬਰ ਸਾਡਾ ਇੱਕ।
ਚੱਲ ਬਈ ਹੈਰੀ, ਚੱਲ।
ਓ ਵਾਹ ਵੀ ਵਾਹ।
ਆਹ ਸਾਲਾ, ਆਹ ਪੱਟਣਾ ਪੈਣਾ।
ਹਾਂ, ਬਾਬਾ ਗਿਆ, ਵਾਹ ਵੀ ਵਾਹ।
ਸਵਾਦ ਆ ਗਿਆ ਬਾਈ, ਸਵਾਦ ਸਵਾਦ ਆ ਗਿਆ।
ਲੈ ਬਈ, ਆਹ ਨਹਿਰ ਦਾ ਸਵਾਦ ਆ ਬਾਈ।
ਲੈ ਕੇ ਆਂਦੇ ਆ, ਪੱਟ ਦੇ ਅਗਲੀ ਵੀ। ਆਹੀ ਨਾਲ ਹਵਾ ਲਾਣਾ।
ਚੋਲੇ ਨਾਲ ਉਹ ਫੇਰ ਪਾਣੀ ਭਰ ਜਾਂਦਾ ਨਾ।
ਕੱਪੜਾ ਪਾ ਕੇ ਕੋਈ ਵੀ ਆ।
ਭਾਈ ਮੇਰਾ ਚੱਲ।
ਉਧਰ ਤੋਂ ਚੱਲੀਏ, ਆਵੇ ਰਸਤਾ ਸਾਫ਼ ਹੀ ਆ। ਚਲੋ।
ਉਹ ਆ ਜਾ। ਯਾਰ ਕੰਡੇ ਬਹੁਤ ਹੋਣੇ ਆ ਵੀਰੇ।
ਕੰਡੇ ਹੋਣਗੇ ਯਾਰ ਬਾਈ ਉੱਧਰ ਤਾਂ।
ਕੰਡਾ ਬਹੁਤ ਜ਼ਿਆਦਾ ਪੈਰ ਉਹ।
ਲੈ ਬਈ। ਕੰਡੇ ਹੋਣਗੇ ਯਾਰ, ਹਨਾ? ਚੱਲ ਵੀ ਕੁਲਵੀਰ ਸਿਆਂ।
ਨਾ ਬੰਦਾ ਅੱਗੇ ਨੂੰ ਜਾਣ ਜੋਗਾ, ਨਾ ਪਿੱਛੇ ਨੂੰ, ਫਿਰ ਤਾਂ ਐਂ ਕਹਿੰਦਾ।
ਉਹਦੇ
ਚੱਲ ਹੁਣ ਆਏ ਤਾਂ ਹੋਏ।
ਚੱਪਲਾਂ ਪਾ ਲੈ ਜਾਂਦੇ ਆ ਉੱਥੋਂ, ਤੇਰਾ ਗਾਣਾ ਪਿਸਤਲਾਂ ਵਾਂਗੂ ਡੱਬ ਨਾ ਲਾ ਲਾਂਗੇ।
ਹੈਰੀ ਆ ਜਾ।
ਆ ਗਿਆ। ਮੈਂ ਦੇਖਦਾ ਕੋਈ ਸੱਜਣ।
ਚੋਬਰ ਤਿਆਰ ਸਾਡਾ। ਆਹ ਸਾਡਾ ਚੋਬਰ ਤਿਆਰ ਆ ਜ਼ਿਆਦਾ ਹੀ। ਇੱਕ ਆਹ ਆ ਗਿਆ।
ਇੱਧਰ ਹੋ ਬਲਜੀਤ, ਮੈਂ ਇਹਦੇ ਉੱਪਰ ਚੜ੍ਹ ਕੇ ਮਾਰ।
ਓਹੋ ਹੋ ਹੋ, ਬਾਬਾ ਸਾਡਾ ਬਾਹਲਾ ਹੀ ਕਾਇਮ ਆ।
ਉਹ ਗੱਗਾ ਬੁਲਾਣਾ ਦਾ ਜੋਤੀ। ਉਹ ਪਰ ਕੰਮ ਦੇ ਨਾ, ਕੰਮ ਵਾਲੇ ਬੰਦੇ।
ਚਲੋ ਬਈ।
ਉਹ ਰੇਸ ਲਾਉਂਦੇ ਆ, ਆਇਓ।
ਉਹ ਨਾ ਬਈ ਭਰਾਵਾ।
ਆਪਾਂ ਤਿੰਨੇ ਲਾਉਂਦੇ ਵੀਰੇ। ਚੱਲ ਵੀ ਰੋਕ ਲਾ। ਤੂੰ, ਮੈਂ, ਵੀਰਾ।
ਹਾਂ, ਚਲੋ ਬਈ, ਲੈ ਵੀ ਰੇਸ।
ਨਾਲ ਇੱਧਰ ਨੂੰ ਦੇਖਦੇ ਕਿਹੜਾ ਅੱਗੇ ਜਾਂਦਾ ਸਭ।
ਚਲੋ ਬਈ, ਲਾਈਨ ਤੇ ਆਓ ਪਹਿਲਾਂ।
ਸਾਹ ਲੈ ਲਓ, ਸਾਹ ਲੈ ਲਓ ਤੁਸੀਂ, ਸਾਹ ਲੈ ਲਓ। ਆਪਾਂ ਦੇਖਣਾ ਵੀ ਕਿਹੜਾ ਸਭ ਤੋਂ ਅੱਗੇ ਜਾਂਦਾ ਇੱਧਰ ਨੂੰ।
ਕਿੱਥੇ ਨੱਚਣੀ ਆ ਹੁਣ?
ਸਾਹ ਲੈ ਲਾ।
ਸਾਹ ਲੈ ਲਓ ਬਾਈ, ਸਾਹ। ਦੇਖੋ ਫਿਰ ਰੇਸ ਹੋਣ ਲੱਗੀ ਆ ਮੁੰਡਿਆਂ ਦੀ। ਬਾਬੇ, ਸਾਹ ਲੈ ਲੈ।
ਆ ਪੁੱਠੀ ਤਾਰੀ ਲਾ ਕੇ।
ਚਲੋ ਬਈ।
ਪੁੱਠੀ ਤਾਰੀ ਲਾ ਕੇ ਆਇਆ ਮੈਂ ਤਾਂ ਉੱਥੇ।
ਸਵਾਦ ਬੜਾ ਆਉਂਦਾ ਪੁੱਠੀ ਤਾਰੀ।
ਆ ਗੱਭਰੂ ਸਾਡਾ।
ਛੇਤੀ ਮੁੜ ਜਾਂਦੀ ਹੈ।
ਬਾਬੇ ਬਹੁਤ ਤਕੜਾ ਬਾਬੇ ਦੀ।
ਚਲੋ ਬਾਬੇ, ਚਲੋ ਫਿਰ ਲਾਓ।
ਇੰਨਾ ਇੰਨਾ ਪਾਣੀ ਹੈ ਨਹਿਰ 'ਚ। ਫੋਰਸ ਬਹੁਤ ਆ ਪਾਣੀ।
ਪਤਾ ਨਹੀਂ ਕਿੰਨਾ ਕਿੰਨਾ ਗਾ, ਮੇਰੇ ਨਹੀਂ ਪੈਰ ਲੱਗਦੇ, ਮੇਰੇ ਪੈਰ ਨਹੀਂ ਲੱਗਦੇ।
ਦੇਖ, ਪੂਰੇ ਪੈਰ ਚੱਕ ਤੇ ਉਹ ਪਾਣੀ ਨੇ।
ਬੜਾ ਚਿਰ ਤੋਂ ਕਹਿ ਕੇ ਦੇਖੀ, ਸੈਕਸੀ ਬੋਡੀ ਬਹੁਤ ਖਿੱਚਦਾ ਉਹ।
ਇਹ ਵੀ ਇੱਕ ਲੱਤ ਪਰ ਬਹਿ ਗਿਆ।
ਨਾ, ਬੜੇ ਥੋੜੇ ਰੱਖੇ ਹੋਏ ਆ, ਸੈਕਸੀ ਬੋਡੀ ਬਣਾਉਂਦੇ
ਆਪੇ ਕਹਿੰਦਾ ਹੁੰਦਾ ਸੀ ਉਹ।
ਆਪੇ ਕਹਿੰਦਾ ਰਾਮ ਦਾ ਮੁੰਡਾ ਉਹਦਾ ਵਿਚਾਰਾ।
ਇੱਧਰ ਆਇਆ, ਰੱਬ ਦਾ ਜੀ ਹੈ ਵਿਚਾਰਾ।
ਕਲੋਲਾ ਹੀ ਆ।
ਕੁਲਵੀਰ ਹੋਣਾਂ ਨੇ ਕਦੇ ਮਿਸਤਰੀ ਲਾਏ ਹੋਏ ਤੇ ਰਾਮ ਦੇ ਘਰ ਵਾਲੀ ਬਾਹਰ ਕੱਪੜੇ ਧੋਵੇ, ਉਹ ਅੰਦਰੋਂ ਜਾਲੀ ਚੋਂ ਦੇਖਦਾ, ਬਾਹਰੋਂ ਨਹੀਂ ਦੇਖਦਾ। ਭੈਣ ਚੋ ਉਧਰ
ਉਹ ਸਾਲਿਆ ਵਲੌਗ ਬਣਦਾ।
ਰੋਟੀ ਲੈ ਕੇ ਗਿਆ ਕੁਲਵੀਰ, ਰੋਟੀ ਲੈ ਕੇ ਮੋਟਾ ਆਇਆ, ਕੱਪੜੇ ਲਪੇਟ ਤਾ ਚੁਬਾਰਾ।
ਇਹ ਤਾਂ ਕੱਟ ਉਹ ਆ, ਉਹ ਨਹੀਂ ਕਰ ਦਿੰਦੇ ਟੂ, ਉੱਤੇ ਪਰ ਟੂ ਲਾ ਦੇਣਾ।
ਕੁਲਵੀਰ ਨਹੀਂ ਅੱਜ ਹਟਦਾ ਮੈਂ।
ਚੱਲ ਸੇਵ ਚਾਹੀਦਾ ਕੰਮ ਕਰ ਰਿਹਾ।
ਜਦ ਨਾ ਕੋਈ ਵੀ ਵੀਡੀਓ ਚੱਲਦੀ ਹੈ, ਵਿੱਚ ਹੁੰਦਾ ਨਹੀਂ ਟੀ, ਉਹ ਆਹੀ ਕੁਛ ਹੁੰਦਾ, ਉਹ ਟੀ ਟੀ ਹੁੰਦੀ ਆ।
ਉਹ ਕਿਹੜੇ ਕਿਹੜੇ ਗਏ ਸਾਲੇ?
ਕੋਈ ਤਾਂ ਗਏ।
ਉਹ ਪੂਲ ਵਾਲੇ ਆ ਉਹ।
ਉਹ ਪੂਲ ਵਾਲੇ ਆ, ਪੂਲ ਉਹ ਇੱਥੇ ਆਓ ਬਾਈ।
ਵਾਲੇ ਪਾਣੀ ਵਾਲੇ।
ਪੂਲਾ ਪਾਲਾ ਇਹ ਤਾਂ ਬਾਈ ਕੈਮੀਕਲ ਦਾ ਪਾਣੀ ਆ, ਉਹ ਤਾਂ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰਦੇ ਉੱਥੇ, ਬਿਮਾਰੀਆਂ ਦਾ ਘਰ ਆ ਉਹ ਤਾਂ। ਜਿਹੜਾ ਆਹ ਆ, ਇਹ ਵਰਗਾ ਨਜ਼ਾਰਾ ਕਿਤੇ ਮਿਲਣਾ ਯਾਰ?
ਆਂਦੇ ਸਾਲ ਤੱਕ ਦੇ ਦਿਓ।
ਠੀਕ ਆ ਨਾ?
ਛੱਡ ਲੈ, ਛੱਡ ਲੈ ਵੀਰੇ, ਤਾਂ ਡੋਰ ਕੋਈ ਨਾ ਮੱਛੀਆਂ ਵਾਲਾ ਉਹ।
ਮੱਛੀ ਵਾਲਾ ਉਹ, ਚਲੋ ਮੱਛੀਆਂ ਵੀ ਫੜੀਏ ਯਾਰ।
ਬਸ ਯਾਰ ਚੱਲੀਏ, ਅਕਲ ਵੀ ਆਇਆ ਹੋਵੇ।
ਉਹ ਬਹਿ ਜਾ।